ਸਰਕਾਰਾਂ ਵਿਰੁੱਧ ਬੋਲਣ ਦਾ ਭੋਗਣਾ ਪੈਂਦਾ ਏ ਸਿੱਟਾ। ਜਿਹੜਾ ਵੀ ਬੋਲੂਗਾ ਸਰਕਾਰਾਂ ਦੇ ਵਿਰੁੱਧ, ਉਸ ਨੂੰ ਸਰਕਾਰਾਂ ਕਿਸੇ ਨਾ ਕਿਸੇ ਤਰੀਕੇ ਦੱਬ ਹੀ ਲੈਂਦੀਆਂ ਨੇ। ਆਹ ਬਾਈ ਨੇ ਸਰਕਾਰਾਂ ਅਤੇ ਉਹਨਾਂ ਦੇ ਚਮਚਿਆਂ ਦੇ ਬਾਰੇ ਕਰ ਦਿੱਤੇ ਨੇ ਵੱਡੇ ਖੁਲਾਸੇ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰਨਾ। ਅਸੀਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਕਿ ਕਿਵੇਂ ਸਰਕਾਰਾਂ ਬੋਲਣ ਵਾਲਿਆਂ ਦੇ ਮੂੰਹ ਦੱਬ ਦਿੰਦੀਆਂ ਨੇ। ਆਓ ਸੁਣਦੇ ਹਾਂ ਕਿ ਬਾਈ ਨੇ ਕਿਹੜੇ-ਕਿਹੜੇ ਵੱਡੇ ਖੁਲਾਸੇ ਕੀਤੇ ਨੇ।
ਸਿਆਣੇ ਝੂਠ ਕਹਿ ਗਏ ਆ, ਕਹਿੰਦੇ ਕੀ ਆ, ਕਾਂ ਮਾਰ ਕੇ। ਇਹ ਕਹਾਵਤਾਂ ਬਾਹਰਲਿਆਂ ਤੇ ਸੱਚ ਹੁੰਦੀਆਂ ਹੋਣਗੀਆਂ, ਜਿਵੇਂ ਆਹ ਚਾਈਨਾ ਵਾਲਿਆਂ ਨੇ ਤਾਂਗ ਰੇਨ ਜਿਆਨ, ਜਿਹੜਾ ਉਹਨਾਂ ਦਾ ਖੇਤੀਬਾੜੀ ਮੰਤਰੀ ਸੀ, ਜਿਹੜਾ 2020 ਤੋਂ 24 ਤੱਕ ਰਿਹਾ ਸੀਗਾ, ਉਸ ਬੰਦੇ ਨੂੰ ਕੀ ਆ, ਮੌਤ ਦੀ ਸਜ਼ਾ ਸੁਣਾਈ ਆ। ਇਹਨੂੰ ਕਹਿੰਦੇ ਆ ਕਾਂ ਮਾਰ ਕੇ ਟੰਗਣਾ। ਤੇ ਇੱਕ ਕਾਂ ਮਾਰ ਕੇ ਟੰਗਿਆ, ਹੇਠਲੇ ਦੇਖ ਲਓ ਜਿਹੜੇ ਬੰਦੇ ਆ। ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਹਿੰਦੇ ਸਿਆਣਿਆਂ ਦੀ ਗੱਲ ਸੁਣੀ ਸੀ, ਕਹਿੰਦੇ ਕਾਂ ਮਾਰ ਕੇ ਟੰਗ ਦਿਓ ਤਾਂ ਕਾਵਾਂ ਤੋਂ ਖਹਿੜਾ ਛੁੱਟ ਜਾਂਦਾ। ਜਿਹੜੇ ਆ ਕਾਂ ਮਾਰ ਕੇ ਟੰਗੇ ਸੀ ਮੁੱਖ ਮੰਤਰੀ ਸਾਹਿਬ, ਇਹਦਾ ਕੀ ਆ, ਮਰਨ ਤੋਂ ਬਾਅਦ ਅੱਜ ਉੱਡੇ ਫਿਰਦੇ ਆ। ਮੈਂ ਨਹੀਂ ਕਹਿੰਦਾ ਇਹ ਦੋਸ਼ੀ ਸੀ, ਤੁਸੀਂ ਕਹਿੰਦੇ ਸੀ ਦੋਸ਼ੀ ਆ। ਵਿਜੇ ਸਿੰਗਲਾ ਜੀ ਹੋ ਗਏ, ਇੱਕ ਆ ਧੁੱਤਰ ਜਿਹਾ ਜਿਹੜਾ ਮਿੱਤਰ ਰਤਨ ਹੋ ਗਿਆ ਤੇ ਆਹ ਰਮਨ ਅਰੋੜਾ ਹੋ ਗਿਆ। ਇਹਨਾਂ ਨੂੰ ਚਲੋ ਛੱਡ ਦਿੰਦੇ ਆ, ਮੈਂ ਕਹਿਣਾ ਕਿ ਜੇ ਤਾਹਨਲੇ ਲੈਵਲ ਤੇ ਵਗ ਜਾਈਏ ਤਾਂ ਬਾਕੀ ਦੇ ਦੇਖ ਲਓ। ਆ ਮਰਹੂਮ ਜਿਹੜੇ ਜੈ ਲਲਿਤਾ ਜੀ ਸੀਗੇ, ਜਿਨ੍ਹਾਂ ਨੂੰ ਕੀ ਆ ਜਿਉਂਦੇ ਜੀ ਪਹਿਲਾਂ 4 ਸਾਲ ਦੀ ਸਜ਼ਾ ਹੋਈ ਸੀ, ਕਹਿੰਦੇ ਆਪਦੀ ਆਮਦਨ ਤੋਂ ਵੱਧ ਸੋਰਸ ਰੱਖਣ ਦੇ ਬਦਲੇ ਦੇ ਵਿੱਚ। ਤੇ ਦੂਜਾ ਕਮੇਡੀਅਨ ਲਾਲੂ ਯਾਦਵ, ਜਿਹੜਾ ਪਸ਼ੂਆਂ ਦਾ ਚਾਰਾ ਹੀ ਖਾ ਗਿਆ ਸੀ ਤੇ ਉਹਦੇ ਬਦਲੇ 'ਚ ਇਹਨੂੰ 14 ਸਾਲ ਦੀ ਸਜ਼ਾ ਹੋਈ ਸੀ। ਤੇ ਤੀਜਾ ਸਾਡੇ ਗੁਆਂਢੀ ਸੂਬੇ ਵਾਲੇ ਓਮ ਪ੍ਰਕਾਸ਼ ਚੌਟਾਲਾ ਜੀ, ਬਾਦਲ ਕਿਆਂ ਦੇ ਮਿੱਤਰ, ਜਿਹੜੇ ਅਧਿਆਪਕਾਂ ਦੀ ਭਰਤੀ ਦੇ ਘੁਟਾਲੇ ਦੇ ਵਿੱਚ ਆ ਜਾਂਦੇ ਤੇ ਜਿਨ੍ਹਾਂ ਨੂੰ 10 ਸਾਲ ਦੀ ਸਜ਼ਾ ਹੁੰਦੀ ਆ। ਤਿੰਨੇ ਜਣੇ ਫਿਰ ਜਾ ਕੇ ਕਹਿੰਦੇ ਸੁਪਰੀਮ ਕੋਰਟ ਚੋਂ ਬਰੀ ਹੋ ਜਾਂਦੇ ਆ। ਤੇ ਕਿਉਂ ਹੋ ਜਾਂਦੇ ਆ? ਉਹ ਜਿੱਥੇ ਜੱਜ ਵੀ ਵਿਕਾਊ, ਉੱਥੇ ਫਾਹੇ ਕਿਹੜਾ ਲਾਊ? ਯਕੀਨ ਆਪਦੇ ਆਪ ਤੇ ਕਰਨਾ ਪੈਣਾ, ਕਿਉਂਕਿ ਲੀਡਰਾਂ ਤੇ ਯਕੀਨ ਕਰ ਕਰਕੇ ਆਪਾਂ ਸਾਰੇ ਹੰਭੇ ਪਏ ਆ। ਸਾਰੇ ਮਾਰ ਕੇ ਟੰਗੇ ਕਾਂ ਜਿਹੜੇ ਲੋਕਾਂ ਨੇ ਮਾਰ ਕੇ ਟੰਗ ਤੇ ਸੀ ਨਾ, ਉਹ ਸਾਰਿਆਂ ਨੂੰ ਹੁਣ ਕੀ ਆ, ਵੱਡੇ ਮਹਿਲਾਂ ਵਾਲੇ ਆਪਦੇ ਮਹਿਲਾਂ ਦੇ ਵਿੱਚ ਕੀ ਆ ਬਿਠਾਈ ਜਾਂਦੇ ਆ। ਕੈਪਟਨ ਵਰਗੇ ਹੋ ਗਏ, ਮਨਪ੍ਰੀਤ ਬਾਦਲ ਵਰਗੇ ਹੋ ਗਏ, ਜਿਹੜੇ ਸਿਰੇ ਦੇ ਮੱਕੇ ਸੀਗੇ, ਜਿਨ੍ਹਾਂ ਨੂੰ ਮਾਰ ਕੇ ਟੰਗਤਾ ਸੀ ਲੋਕਾਂ ਨੇ, ਉਹ ਅੱਜ ਮਹਿਲਾਂ ਦਾ ਸ਼ਿੰਗਾਰ ਬਣੇ ਹੋਏ ਆ। ਬਾਕੀ ਵਾਸ਼ਿੰਗ ਮਸ਼ੀਨਾਂ ਚੱਲੀ ਜਾਂਦੀਆਂ, ਸਿਰੇ ਦੇ ਗੰਦ ਬੰਦੇ ਜਿਹੜੇ ਹੈਗੇ ਆ, ਉਹਨਾਂ ਨੂੰ ਕੀ ਆ ਸਾਫ਼ ਸੁਥਰੇ ਕਰਕੇ ਹੁਣ ਕੀ ਆ ਕੱਢਿਆ ਜਾਣਾ। ਇਹਨਾਂ ਸੰਦਾਂ ਨਾਲ ਕੀ ਆ ਤੁਹਾਡਾ ਹੀ ਇਲਾਜ ਕਰਨਾ ਇਹਨਾਂ ਨੇ। ਤੇ ਜੇ ਜੁਰਤ ਹੈਗੀ ਆ ਤੇ ਪੰਜਾਬ ਦਾ ਪਾਣੀ ਪੀਤਾ, ਫਿਰ 1 ਨਵੰਬਰ ਨੂੰ ਜਿੱਦੇ ਪੰਜਾਬ ਦਿਵਸ ਆ ਨਾ, ਉਹਦੇ ਪਹੁੰਚ ਜਿਓ। ਤੇ ਜੇ ਕਿਸੇ ਘੋੜੇ ਵਾਲੇ ਦੀ ਆਸ ਹੈਗੀ ਵੀ ਘੋੜੇ ਵਾਲਾ ਰਾਜਕੁਮਾਰ ਆ ਕੇ ਖਹਿੜਾ ਛਡਾਊ, ਤਾਂ ਫਿਰ ਰੱਬ ਰਾਖਾ।
ਉਹ ਗਾਂਧੀ ਦੀ ਮਾਂ ਹੀ ਚੰਦਰੀ ਨਿਕਲ ਗਈ। ਗਾਂਧੀ ਨੇ ਕੀ ਕੀਤਾ? ਗਾਂਧੀ ਕੀ ਆ, ਚੰਗਾ ਭਲਾ ਰੱਜਦਾ ਪੁੱਜਦਾ ਸੀਗਾ, ਚੰਗਾ ਭਲਾ ਪੈਸੇ ਕਮਾਉਂਦਾ ਸੀ, ਪਰ ਆਪਦੇ ਛੋਟੇ ਭੈਣ ਭਰਾਵਾਂ ਨੂੰ ਦੇਖ ਕੇ ਨਾ ਭੁੱਖੇ ਮਰਦੇ ਗਾਂਧੀ ਤੋਂ ਜਰ ਨਾ ਹੋਏ। ਉਹ ਫਿਰ ਆਪਦੀ ਮਾਂ ਦੇ ਗਲ ਪੈਂਦਾ, ਕਹਿੰਦਾ ਇਹਨਾਂ ਨੂੰ ਭੁੱਖੇ ਮਾਰਨਾ ਤੂੰ, ਮਾੜਾ ਮੋਟਾ ਇਹਦਾ ਹੱਲ ਕਰ ਦੇ, ਇਹਦਾ ਢਿੱਡ ਭਰ ਦੇ। ਤਾਂ ਫਿਰ ਮੂਹਰੋਂ ਮਾਂ ਨੇ ਕੀ ਕੀਤਾ? ਆਪਾਂ ਸਾਰੇ ਜਾਣਦੇ ਆ ਕਿ ਮਾਂ ਵੀ ਕਹਿੰਦੇ ਰੋਏ ਬਿਨਾਂ ਦੁੱਧ ਨਹੀਂ ਦਿੰਦੀ, ਪਰ ਇਹ ਕੈਸੀ ਮਾਂ ਯਾਰ, ਜਿਹੜੀ ਦੁੱਧ ਦੀ ਥਾਂ ਤੇ ਆਪਦੇ ਧੀਆਂ ਪੁੱਤਾਂ ਦੇ ਗੋਲੀਆਂ ਮਾਰਦੀ ਆ ਤੇ ਗਾਂਧੀ ਨੂੰ ਫੜ ਕੇ ਕੀ ਆ ਅੰਦਰ ਤਾੜ ਦਿੰਦੀ ਆ। ਛੋਟੇ ਹੁੰਦੇ ਆ ਤੁਸੀਂ ਵੀ ਆਪਦੀ ਮਾਂ ਨਾਲ ਹਿੰਡ ਕਰਦੇ ਰਹੋਗੇ, ਮਾਵਾਂ ਝਿੜਕਦੀਆਂ ਵੀ ਹੈਗੀਆਂ, ਫੜ ਕੇ ਕਈ ਵਾਰੀ ਕੀ ਆ ਅੰਦਰ ਕਮਰੇ 'ਚ ਵੀ ਬੰਦ ਕਰ ਦਿੰਦੀਆਂ, ਪਰ ਮੁੜ ਕੇ ਦਿਲ ਪਿਘਲ ਜਾਂਦਾ ਵੀ ਰੋਂਦਾ ਸੀ ਜਵਾਕ, ਮੰਗਦਾ ਸੀ, ਤਾਂ ਮਾਵਾਂ ਫਿਰ ਕੀ ਆ ਦੇ ਦਿੰਦੀਆਂ। ਪਰ ਇਹ ਮਾਂ ਨਹੀਂ, ਇਹ ਡੈਣ ਆ।
ਤੇ ਮੈਂ ਕਿਹੜੀ ਮਾਂ ਦੀ ਗੱਲ ਕਰਦਾ? ਸਰਕਾਰ ਦੀ ਗੱਲ ਕਰਦਾ। ਸਰਕਾਰ ਮਾਂ ਹੁੰਦੀ ਆ ਲੋਕਤੰਤਰ 'ਚ। ਤੇ ਅੱਜ ਦੇ ਗਾਂਧੀ ਦਾ ਕਸੂਰ ਕੀ ਆ? ਪਹਿਲੀ ਗੱਲ ਤਾਂ ਉਹ ਕੀ ਆ, ਜੈ ਹਿੰਦ ਜੈ ਭਾਰਤ ਦਾ ਨਾਅਰਾ ਲਾਉਂਦਾ, ਤੇ ਦੂਜਾ ਉਹ ਸਵਦੇਸ਼ੀ ਚੀਜ਼ਾਂ ਵਰਤਣ ਨੂੰ ਕਹਿੰਦਾ ਉਸ ਗਾਂਧੀ ਵਾਂਗੂ। ਤੀਜਾ ਉਹਦਾ ਵਾਹ ਕੀ ਆ, ਕੱਟੜ ਹਿੰਦੂਆਂ ਨਾਲ ਪੈ ਗਿਆ, ਗੋਡਸੇ ਨਾਲ ਪੈ ਗਿਆ, ਜਿਹੜੇ ਨੇ ਗੋਲੀ ਮਾਰੀ ਸੀ ਗਾਂਧੀ ਦੇ। ਤੇ ਅਗਲਾ ਅੱਜ ਦਾ ਗਾਂਧੀ ਫੇਰ ਸ਼ਾਂਤੀ ਦੀ ਅਪੀਲ ਕਰੀ ਜਾਂਦਾ। ਪਰ ਇੱਕ ਫਰਕ ਆ ਵੀ ਅੱਜ ਦਾ ਗਾਂਧੀ ਉਸ ਗਾਂਧੀ ਵਾਂਗੂ ਰਲ ਕੇ ਨਹੀਂ ਖੇਡਦਾ। ਜਨਮ ਦਿਹਾੜਾ ਅੱਜ ਆਪਾਂ ਉਹਨੂੰ ਕਾਹਨੂੰ ਮਾੜਾ ਕਹਿਣਾ, ਮੈਂ ਤਾਂ ਅੱਜ ਦੇ ਕੀ ਆ ਗਾਂਧੀ ਦੀ ਗੱਲ ਕਰਦਾ, ਜਿਹੜਾ ਵਿਚਾਰਾ ਜਿਹੜਾ ਆਪਦੇ ਛੋਟੇ ਭੈਣ ਭਰਾਵਾਂ ਖਾਤਰ ਆਵਾਜ਼ ਚੱਕਦਾ। ਚੰਗਾ ਭਲਾ ਟੌਪ ਦਾ ਇੰਜੀਨੀਅਰ ਆ, ਜਿਹਨੂੰ 15-15 ਅਵਾਰਡ ਮਿਲਿਆ, ਰਮਨ ਮੈਗਾਸੇਸੇ ਅਵਾਰਡ ਮਿਲਿਆ, ਰੋਲੈਕਸ ਅਵਾਰਡ ਮਿਲਿਆ, ਤੇ ਹੋਰ ਕੀ ਆ ਕਿੱਡੇ ਕਿੱਡੇ ਅਵਾਰਡ ਮਿਲਿਆ, ਡਾਕਟਰੇਟ ਦੀਆਂ ਡਿਗਰੀਆਂ ਦਿੱਤੀਆਂ ਬਾਹਰਲਿਆਂ ਨੇ, ਤੇ ਅੱਜ ਇਹ ਅੱਤਵਾਦੀ ਬਣਾਤਾ। ਕਿਉਂਕਿ ਇਹਦੀ ਮਾਂ ਕੀ ਆ ਮਤੇਰ ਨਾਲੋਂ ਵੀ ਮਾੜੀ ਆ, ਮੇਰਾ ਮਤਲਬ ਸਰਕਾਰ ਤੋਂ ਆ, ਤੇ ਇਹਦਾ ਵਾਹ ਕੀ ਆ ਭੂਰੇ ਅੰਗਰੇਜ਼ਾਂ ਨਾਲ ਪੈ ਗਿਆ। ਮੈਂ ਕਹਿਣਾ ਗੋਰੇ ਅੰਗਰੇਜ਼ਾਂ ਦੇ ਫਿਰ ਵੀ ਅਖਲਾਕ ਸੀ, ਉਹਨਾਂ ਦਾ ਅਖਲਾਕ ਹੀ ਕੋਈ ਨਹੀਂ। ਪਰ ਜਿਹੜੇ ਭੈਣ ਭਰਾਵਾਂ ਖਾਤਰ ਇਹ ਆਵਾਜ਼ ਚੱਕਦਾ, ਉਹ ਭੈਣ ਭਰਾ ਕੀ ਆਪਾਂ ਸਾਰੇ ਹੀ ਆ। ਤੇ ਆਪਾਂ ਨੂੰ ਅੱਜ ਇਹਦੇ ਨਾਲ ਖੜਨਾ ਬਣਦਾ, ਇਹਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਓ। ਵੀ ਸਪੋਰਟ ਕੀ ਆ ਵਾਂਗਚੁਕ ਲਿਖ ਕੇ ਥੱਲੇ ਕਮੈਂਟ ਬਾਕਸ 'ਚ ਵੀ ਲਿਖਿਓ, ਤੇ ਜੇ ਕੀ ਇਸ ਗੱਲ ਨਾਲ ਸਹਿਮਤ ਹੋਏ ਤਾਂ ਪੋਸਟ ਸ਼ੇਅਰ ਕਰਿਓ। ਗਾਂਧੀ ਨੇ ਕੀ ਆ ਆਈਸ ਸਤੂਪਾ ਬਣਾਇਆ ਯਾਰ, ਜਿਹੜਾ 1.5 ਲੱਖ ਲੀਟਰ ਪਾਣੀ ਕਹਿੰਦੇ ਸਟੋਰ ਕਰ ਲੈਂਦਾ। ਕਿੱਥੇ? ਉਹ ਜਿਹੜਾ ਕੀ ਆ ਉੱਤੇ ਬਰਫ਼ ਦੇ ਵਿੱਚ ਰੇਗਿਸਤਾਨ ਜਿਹੜਾ ਬਣਿਆ ਹੋਇਆ, ਜਿੱਥੇ ਬਾਰਿਸ਼ਾਂ ਨਹੀਂ ਪੈਂਦੀਆਂ, ਤਾਂ ਉੱਥੇ ਫਿਰ ਕੀ ਇਹ ਕਰਦਾ, 1.5 ਲੱਖ ਪਾਣੀ ਨੂੰ ਸਟੋਰ ਕਰ ਲੈਂਦਾ ਬਰਫ਼ ਦੇ ਰੂਪ ਦੇ ਵਿੱਚ, ਜਿਹਨੂੰ ਬਾਅਦ ਦੇ ਵਿੱਚ ਕੀ ਆ ਸਾਰਾ ਸਾਲ ਵਰਤਿਆ ਜਾ ਸਕਦਾ। ਇਸੇ ਕਰਕੇ ਸਵਿਟਜ਼ਰਲੈਂਡ ਵਰਗੇ, ਇਟਲੀ ਵਰਗੇ ਮੁਲਕ ਕੀ ਇਹਨੂੰ ਆਪਦੇ ਮੁਲਕ 'ਚ ਸੱਦਦੇ ਆ, ਤੇ ਉਹ ਕੀ ਆ ਆਪਦੇ ਮੁਲਕ 'ਚ ਯੂਰਪ ਦੇ ਵਿੱਚ ਆਈਸ ਸਤੂਪਾ ਬਣਾਉਣ ਵਾਲਾ ਇਹੀ ਸ਼ਖਸ ਆ। ਤੇ ਇਹੀ ਸ਼ਖਸ ਕੀ ਆ ਭਾਰਤ ਦੀ ਫੌਜ ਵਾਸਤੇ ਸੋਲਰ ਹੀਟਰ ਟੈਂਟ ਬਣਾਉਂਦਾ, ਜਿਹਦੇ ਨਾਲ ਕਹਿੰਦੇ ਬਾਹਰ ਜੇ ਮਾਈਨਸ ਕੀ ਆ 30 ਡਿਗਰੀ ਤੱਕ ਵੀ ਟੈਂਪਰੇਚਰ ਹੋਵੇ ਤਾਂ ਅੰਦਰ ਕੀ ਆ 15-20 ਡਿਗਰੀ ਟੈਂਪਰੇਚਰ ਤੇ ਬੰਦਾ ਸਰਵਾਈਵ ਕਰਦਾ। ਤੇ ਇੱਕ ਟੈਂਟ 'ਚ 10 ਬੰਦੇ ਰਹਿ ਸਕਦੇ ਆ, ਤੇ ਲਗਭਗ 50,000 ਸੈਨਿਕਾਂ ਦੇ ਮੈਂ ਕਹਿੰਦਾ ਬਰਫ਼ ਦੇ ਵਿੱਚ ਬੈਠ ਕੇ ਸਾਡੇ ਮੁਲਕ ਦੀ ਰਾਖੀ ਕਰਨ ਵਾਸਤੇ ਇਹ ਬੰਦਾ ਟੈਂਟ ਤਿਆਰ ਕਰਕੇ ਦਿੰਦਾ, ਜਿਹਦੇ ਅੱਜ ਕੀ ਆ ਗਦਾਰ ਹੋਣ ਦਾ ਠੱਪਾ ਲਾਇਆ ਜਾਂਦਾ। ਕਿਉਂ ਲਾਇਆ ਜਾਂਦਾ? ਕਿਉਂਕਿ ਜਿਹੜੀ ਮਾਂ ਦੇ ਖਸਮ ਆ ਨਾ ਇੱਥੇ, ਮੇਰਾ ਮਤਲਬ ਅਡਾਨੀ ਅੰਬਾਨੀ ਵਰਗਿਆਂ ਤੋਂ ਆ, ਖਾਸ ਤੌਰ ਤੇ ਅਡਾਨੀ ਜਿਹੜਾ ਕਿ ਗ੍ਰੀਨ ਐਨਰਜੀ ਦੇ ਨਾਂ ਦੇ ਉੱਤੇ ਪਲਾਂਟ ਲਾ ਰਿਹਾ, ਤੇ ਉਹਨੂੰ ਉੱਥੋਂ ਦਾ ਲੀਥੀਅਮ ਦਿਸ ਰਿਹਾ। ਲੀਥੀਅਮ ਬੈਟਰੀਆਂ ਨਾਲ ਜਿਹੜੀਆਂ ਨਾਲ ਆਪਣੀਆਂ ਗੱਡੀਆਂ ਅੱਜ ਕੱਲ੍ਹ ਨਵੀਆਂ ਜਿਹੜੀਆਂ ਆ ਰਹੀਆਂ ਨੇ ਗੱਡੀਆਂ ਦੇ ਮਤਲਬ ਸਕੂਟਰੀਆਂ ਜਿਹੜੀਆਂ ਟਿਕਦੀਆਂ ਨੇ ਬੈਟਰੀਆਂ, ਉਹਦੇ ਵਿੱਚ ਪਾਇਆ ਜਾਣ ਵਾਲਾ ਜਿਹੜਾ ਲੀਥੀਅਮ ਆ ਨਾ, ਸਭ ਤੋਂ ਵੱਧ ਕੀ ਆ ਉੱਥੇ ਹੀ ਮਿਲਦਾ ਗਾ ਲੇਹ ਲਦਾਖ ਦੇ ਵਿੱਚ। ਤੇ ਮਾਂ ਦੇ ਖਸਮਾਂ ਨੇ ਕੀ ਆ ਉਹ ਕੱਢਣਾ। ਇਸੇ ਦੇ ਖਿਲਾਫ ਬੋਲਦਾ ਕੌਣ ਆ? ਗਾਂਧੀ ਬੋਲਦਾ, ਅੱਜ ਦਾ ਸੋਨਮ ਵਾਂਗਚੁਕ ਬੋਲਦਾ। ਤੇ ਦੂਜੀ ਉਹ ਮੁਖਾਲਫਤ ਕਰਦਾ ਚਾਈਨਾ ਦੀ। ਇਸੇ ਕਰਕੇ ਉਹਨੇ ਕੀ ਆ ਨਾਅਰਾ ਦਿੱਤਾ ਸੀ, ਕਹਿੰਦਾ ਕੀ ਆ ਚਾਈਨਾ ਦੇ ਮਾਲ ਦਾ ਬਾਈਕਾਟ ਕਰ ਦਿਓ, ਕਹਿੰਦਾ ਸਾਨੂੰ ਹਥਿਆਰਾਂ ਨਾਲ ਮਾਰਦਾ। ਉਹਨੇ ਕਿਹਾ ਵੀ ਜਿਹੜੀ ਚਾਈਨਾ ਕੋਲੇ ਬੁਲਟ ਪਾਵਰ ਆ, ਮਤਲਬ ਹਥਿਆਰ ਨੇ, ਉਹਨਾਂ ਦਾ ਮੁਕਾਬਲਾ ਕੀ ਆ ਆਪਦੀ ਕੀ ਆ ਵਾਲਟ ਪਾਵਰ ਦੇ ਨਾਲ ਕਰੋ, ਆਪਣੇ ਪਰਸ ਦੇ ਨਾਲ ਕਰੋ, ਮਤਲਬ ਚੀਜ਼ਾਂ ਲੈਣੀਆਂ ਬੰਦ ਕਰ ਦਿਓ। ਗੱਲ ਫੇਰ ਉੱਥੇ ਗਾਂਧੀ ਦੀ ਮਾਂ ਤੇ ਆ ਗਈ, ਮੇਰਾ ਮਤਲਬ ਸਰਕਾਰ ਤੇ ਆ ਗਈ। ਇਹਨੇ ਖਸਮ ਕੌਣ ਕਰ ਲਿਆ? ਹੁਣ ਚੀਨ ਨੂੰ ਕਰ ਲਿਆ। ਹੁਣ ਇਹ ਚਾਈਨਾ ਦੀ ਬੁੱਕਲ 'ਚ ਬੈਠਦੀ ਹੈ ਜਾ ਕੇ। ਅੱਜ ਦਾ ਗਾਂਧੀ 5 ਵਾਰੀ ਭੁੱਖ ਹੜਤਾਲ ਰੱਖਦਾ। ਉਹ ਵਿਚਾਰਾ ਲੇਹ ਤੋਂ ਲੈ ਕੇ, ਠੀਕ ਹੈ ਨਾ, ਦਿੱਲੀ ਤੱਕ ਪੈਦਲ ਆਉਂਦਾ, ਜਿਹੜਾ ਮਾਈਨਸ ਡਿਗਰੀ ਟੈਂਪਰੇਚਰ ਦੇ ਵਿੱਚ ਰਹਿੰਦਾ ਹੋਵੇ, ਉਹ ਬੰਦਾ ਕੀ ਆ ਤਪਦੀ ਗਰਮੀ ਦੇ ਵਿੱਚ ਆਉਂਦਾ। ਸਤੰਬਰ ਮਹੀਨੇ 'ਚ ਉੱਥੋਂ ਚੱਲਦਾ, 1000 ਕਿਲੋਮੀਟਰ ਦਾ ਕੀ ਆ ਸਫ਼ਰ ਹੁੰਦਾ ਜਿਹੜਾ ਪੈਦਲ ਤੈਅ ਕਰਦਾ। ਤੇ 2 ਅਕਤੂਬਰ ਨੂੰ ਕਹਿੰਦਾ ਕੀ ਆ ਅੱਜ ਦੇ ਦਿਨ ਕਹਿੰਦਾ ਜਾ ਕੇ ਆਪਦੇ ਪਿਓ ਦਾ ਜਨਮ ਦਿਨ ਮਨਾਵਾਂਗੇ ਗਾਂਧੀ ਦਾ। ਮਾਂ ਨੇ ਖਸਮ ਹੀ ਬਦਲ ਲਿਆ ਜਦੋਂ।
ਇਸੇ ਕਰਕੇ 2024 ਦੇ ਵਿੱਚ ਜਦੋਂ ਕੀ ਆ ਪਹੁੰਚਦਾ ਦਿੱਲੀ, ਤਾਂ ਉਹਨਾਂ ਨੂੰ ਵੀ ਉਸੇ ਸਿੰਘੂ ਬਾਰਡਰ ਤੋਂ ਫੜ ਲਿਆ ਜਾਂਦਾ ਜਿਹੜੇ ਦੇ ਉੱਤੇ ਕੀ ਆ ਸਾਡੇ ਕਿਸਾਨ ਭਰਾ ਬੈਠੇ ਸੀ। ਰੌਲਾ ਕਿਸਾਨ ਮੋਰਚਾ ਕਹਿੰਦੇ ਕਿ ਇਹ ਸ਼ਾਂਤੀ ਨਾਲ ਲੜਿਆ ਸੀ, ਉਹ ਵੀ ਗਾਂਧੀ ਦੀ ਤਰਜ਼ ਤੇ ਲੜਿਆ ਸੀ। ਨਹੀਂ, ਉਹ ਗਾਂਧੀ ਦੀ ਤਰਜ਼ ਤੇ ਨਹੀਂ ਲੜਿਆ ਸੀ। ਭਗਤ ਸਿੰਘ ਦੇ ਚੇਲੇ ਵੀ ਬੈਠੇ ਸੀ। ਮੇਰਾ ਮਤਲਬ ਕੀ ਹੈ, ਜਿਹੜੇ ਕਹਾਉਂਦੇ ਆ ਭਗਤ ਸਿੰਘ ਦੇ ਚੇਲੇ ਕਾਮਰੇਡ ਜਿਹੜੇ ਹੈਗੇ ਆ, ਤੇ ਨਾਲ ਸਪਿਰਿਟ ਕਿਹਦੀ ਸੀ ਸਭ ਤੋਂ ਵੱਡੀ ਜਿਹੜੀ ਕੀ ਹੈਗੀ ਆ ਸਾਡੇ ਕੋਲ ਲੜਨ ਦੀ, ਸਿੱਖੀ ਦਾ ਜਜ਼ਬਾ ਸੀ ਸਾਡੇ ਕੋਲੇ। ਤੇ ਜਦੋਂ ਹਰਿਆਣੇ ਦਾ ਬਾਰਡਰ ਕੀ ਹੈ ਟੱਪ ਕੇ ਲੰਘਿਆ ਤਾਂ ਉੱਥੇ ਦਿਖਾਤਾ ਸੀ ਕਿ ਅਸੀਂ ਕੀ ਕਰਨ ਜੋਗੇ ਹੈਗੇ ਆ। ਉਹਦੇ ਫੌਜ ਤੇ ਪੁਲਿਸ ਸਾਰੀ ਪਾਸੇ ਹਟ ਗਈ ਸੀ। ਮਤਲਬ ਕੀ ਹੈ ਕਿ ਲੋਕ ਸਾਹਮਣਾ ਕਰਨ ਵਾਸਤੇ ਵੀ ਤਿਆਰ ਹੋ ਗਏ ਸੀ। ਅਸਲ ਦੇ ਵਿੱਚ ਮੈਂ ਕਹਿਣਾ ਕਿ ਇਹ ਗਾਂਧੀ ਮਾਰ ਕਿੱਥੇ ਖਾ ਗਿਆ, ਕਿਉਂਕਿ ਇਹ ਗਾਂਧੀ ਨੇ ਉਸ ਗਾਂਧੀ ਦੇ ਫਲਸਫੇ ਨੂੰ ਕਾਪੀ ਕਰ ਲਿਆ, ਪਰ ਇਹ ਸਮਝਿਆ ਨਹੀਂ ਕਿ ਭੂਰੇ ਅੰਗਰੇਜ਼ਾਂ ਦਾ ਅਖਲਾਕ ਕੋਈ ਨਹੀਂ, ਇਹਨਾਂ ਦੇ ਖਿਲਾਫ ਕੀ ਇਹਨਾਂ ਦੇ ਮੈਦਾਨ 'ਚ ਖੜ ਕੇ ਲੜਨਾ ਪਊ। ਇਸ ਗਾਂਧੀ ਨੇ ਵੀ 2013 ਦੇ ਵਿੱਚ ਨਿਊ ਲਦਾਖ ਮੂਵਮੈਂਟ ਚਲਾਈ ਸੀ ਇੱਕ ਪੋਲੀਟੀਕਲ ਆਰਗੇਨਾਈਜੇਸ਼ਨ ਖੜੀ ਕਰਨ ਦੇ ਵਾਸਤੇ। ਇਹ ਕੀ ਹੈ, ਗ੍ਰੀਨ ਪਾਰਟੀ ਵੀ ਬਣ ਜਾਂਦੀ ਆ, ਪਰ ਬਾਅਦ ਦੇ ਵਿੱਚ ਸਾਰੇ ਬੰਦੇ ਰਲ ਕੇ ਕਹਿੰਦੇ ਆ ਵੀ ਆਪਾਂ ਇਹ ਕੰਮ ਤੋਂ ਕੀ ਲੈਣਾ, ਤੇ ਆਪਾਂ ਸਾਰੇ ਛੱਡ ਕੇ ਇੱਕ NGO ਹੀ ਬਣਾ ਲੈਂਦੇ ਆ। ਪਰ ਮੈਂ ਦੱਸ ਦਿੰਦਾ ਕਿ ਇਸ ਮਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨ ਵਾਸਤੇ ਤੁਹਾਨੂੰ ਇਹਦੇ ਨਾਲ ਸਿੱਧੀ ਲੜਾਈ ਲੜਨੀ ਪੈਣੀ ਆ, ਮੇਰਾ ਮਤਲਬ ਸਿਆਸੀ ਲੜਾਈ ਲੜਨੀ ਪੈਣੀ ਆ। ਉਹਦੇ ਵਾਸਤੇ ਲੋਕ ਅਧਿਕਾਰ ਲਹਿਰ ਵੀ ਕੋਸ਼ਿਸ਼ਾਂ ਕਰ ਰਹੀ ਆ। ਉਸੇ ਵਾਸਤੇ ਪੰਜਾਬ ਦਿਵਸ ਦੇ ਉੱਤੇ 1 ਨਵੰਬਰ ਨੂੰ ਮੋਗੇ ਦੇ ਵਿੱਚ ਖੁੱਲੀ ਕਨਵੈਨਸ਼ਨ ਰੱਖੀ ਆ। ਤੁਹਾਡੇ ਕੋਲੇ ਜਿਹੜਾ ਵੀ ਦਿਮਾਗ ਦੇ ਵਿੱਚ ਆਈਡੀਆ ਹੈਗਾ ਉਹ ਲੈ ਕੇ ਤੁਸੀਂ ਉੱਥੇ ਸ਼ਾਮਲ ਜ਼ਰੂਰ ਹੋ ਜਿਓ ਤੇ 20 ਤਰੀਕ ਤੋਂ ਪਹਿਲਾਂ ਪਹਿਲਾਂ ਰਜਿਸਟ੍ਰੇਸ਼ਨ ਜ਼ਰੂਰ ਕਰਾ ਦਿਓ। ਮੈਂ ਨੰਬਰ ਫੇਰ ਬੋਲਦਾ, 81466 96144, 94636 38105। ਇਹਨਾਂ ਨੰਬਰਾਂ ਤੇ ਨੋਟ ਕਰਾ ਦਿਓ 20 ਤੋਂ ਪਹਿਲਾਂ ਪਹਿਲਾਂ, ਤਾਂ ਕਿ ਰਹਿਣ ਦਾ ਵੀ ਉੱਥੇ ਪ੍ਰਬੰਧ ਹੋ ਸਕੇ ਤੇ ਜਿੰਨਾ ਚਿਰ ਪੰਜਾਬ ਦੀ ਉਲਝੀ ਤਾਣੀ ਦੀ ਤੰਦ ਹੱਥ ਨਹੀਂ ਆਉਂਦੀ ਓਨਾ ਚਿਰ ਉੱਥੇ ਬੈਠਾਂਗੇ।